ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਕੋਈ ਆਮ ਵੀਡੀਓ ਨਹੀਂ, ਇਹ ਇੱਕ ਮੌਕਾ ਹੈ। ਮੌਕਾ ਰੱਬ ਨੂੰ ਯਾਦ ਕਰਨ ਦਾ, ਮੌਕਾ ਆਪਣੇ ਦੁੱਖ ਸੁਣਾਉਣ ਦਾ, ਮੌਕਾ ਬਾਬਾ ਬਾਲਕ ਨਾਥ ਜੀ ਦੀ ਮਿਹਰ ਲੈ ਆਉਣ ਦਾ। ਜਦੋਂ ਇਨਸਾਨ ਰੋਜ਼ ਰੋਜ਼ ਦੀ ਦੁਨੀਆ ਵਿੱਚ ਪੈਰ ਪਾਈ ਰਿਹਾ ਹੁੰਦਾ ਏ, ਜਦੋਂ ਹਰ ਰੋਜ਼ ਦਿਲ ਹਾਰ ਜਾਂਦਾ ਏ, ਜਦੋਂ ਹਰ ਕੋਈ ਕਹਿੰਦਾ ਤੂੰ ਠੀਕ ਨਹੀਂ ਹੋ ਸਕਦਾ, ਤਦ ਸਿਰਫ ਇੱਕ ਆਸ ਰਹਿ ਜਾਂਦੀ ਏ। ਉਹ ਆਸ ਹੁੰਦੀ ਏ ਬਾਬਾ ਬਾਲਕ ਨਾਥ ਜੀ। ਅਜਿਹੀਆਂ ਹਜ਼ਾਰਾਂ ਕਹਾਣੀਆਂ ਨੇ ਜਿੱਥੇ ਬਾਬਾ ਜੀ ਨੇ ਸਿਰਫ ਇੱਕ ਪੁਕਾਰ ਉੱਤੇ ਕਿਸੇ ਦੀ ਤਕਦੀਰ ਬਦਲ ਦਿੱਤੀ। ਇਹ ਵੀਡੀਓ ਵੀ ਕੋਈ ਚਮਤਕਾਰ ਕਰੇ ਨਾ ਕਰੇ, ਪਰ ਜੇ ਤੁਸੀਂ ਇਸ ਨੂੰ ਸੱਚੇ ਦਿਲ ਨਾਲ ਬੈਠ ਕੇ ਸ਼ਰਧਾ ਨਾਲ ਮਨ ਲਾ ਕੇ ਦੇਖ ਲਿਆ, ਤੇ ਇਹ ਵੀਡੀਓ ਹੀ ਤੁਹਾਡੇ ਲਈ ਰਸਤਾ ਬਣ ਸਕਦੀ ਏ। ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਜਾ ਰਿਹਾ ਹਾਂ, ਪਰ ਇਹ ਕਹਾਣੀ ਕਦੇ ਕਿਤਾਬ ਵਿੱਚ ਨਹੀਂ ਮਿਲੇਗੀ, ਕਦੇ ਕਲਾਸਰੂਮ ਵਿੱਚ ਨਹੀਂ ਪੜ੍ਹਾਈ ਜਾਂਦੀ। ਇਹ ਕਹਾਣੀ ਸੱਚੀ ਏ, ਜਿਉਂਦੀ ਏ, ਰੂਹ ਦੀ ਤਲਹੀ ਤੱਕ ਵੱਜਦੀ ਏ। ਇੱਕ ਨੌਜਵਾਨ ਸੀ, ਨਾਂ ਸੀ ਮਨਦੀਪ। ਸਿੱਧਾ ਸੁੱਧਾ ਮੁੰਡਾ, ਘਰ ਦੀ ਹਾਲਤ ਵਧੀਆ ਨਹੀਂ ਸੀ। ਮਾਂ ਰੋਜ਼-ਰੋਜ਼ ਰੋਂਦੀ ਰਹਿੰਦੀ ਸੀ। ਪਿਓ ਮਜ਼ਦੂਰੀ ਕਰਦਾ ਪਰ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਸੀ। ਮਨਦੀਪ ਦਿੱਲੀ, ਲੁਧਿਆਣਾ, ਜਲੰਧਰ ਨੌਕਰੀਆਂ ਲਈ ਫਿਰਿਆ, ਕਿਤੇ ਨਾ ਸੁਣਿਆ ਗਿਆ। ਜਿੱਥੇ ਜਾਂਦਾ ਸੀ, ਕਹਿੰਦੇ ਐਸੇ ਦਾ ਕੀ ਬਣੂ। ਉਸ ਦਾ ਦਿਲ ਟੁੱਟ ਗਿਆ, ਪਰ ਇਹ ਉਹ ਦਿਲ ਸੀ ਜਿਹੜਾ ਭੱਜਿਆ ਹੋਇਆ ਤਾਂ ਸੀ, ਪਰ ਮਰਿਆ ਨਹੀਂ ਸੀ। ਉਹ ਇੱਕ ਦਿਨ ਰੋ ਰੋ ਕੇ ਇੱਕ ਪੀਪਲ ਦੇ ਰੁੱਖ ਹੇਠ ਬੈਠ ਗਿਆ ਤੇ ਉੱਥੇ ਇੱਕ ਬਜ਼ੁਰਗ ਮਿਲੇ, ਜਿਹੜੇ ਕਹਿੰਦੇ, ਤੂੰ ਬਾਬਾ ਬਾਲਕ ਨਾਥ ਨੂੰ ਨਹੀਂ ਜਾਣਦਾ। ਮਨਦੀਪ ਆਖਦਾ, ਜਾਣਨਾ ਤਾਂ ਚਾਹੁੰਦਾ ਹਾਂ, ਪਰ ਮੇਰੇ ਕੋਲ ਤਾਂ ਰਸਤਾ ਵੀ ਨਹੀਂ। ਉਹ ਬਜ਼ੁਰਗ ਕਹਿੰਦੇ, ਰਸਤਾ ਨਹੀਂ ਪਰ ਤਨ ਦਿਲ ਤਾਂ ਏ। ਜੇ ਦਿਲ ਸੱਚਾ ਹੋਵੇ, ਬਾਬਾ ਆਪ ਰਸਤਾ ਬਣਾਉਂਦੇ ਨੇ। ਮਨਦੀਪ ਤੁਰ ਪਿਆ, ਨੰਨਾ ਪੈਸਾ, ਨੰਨਾ ਸਾਥੀ, ਨੰਨਾ ਦਿਲਾਸਾ। ਸਿਰਫ ਇੱਕ ਆਸ ਕਿ ਬਾਬਾ ਜੀ ਕੁਝ ਕਰਨਗੇ। ਕਈ ਰਾਤਾਂ ਭੁੱਖੀ ਕੱਟੀਆਂ, ਕਈ ਵਾਰ ਰੋਂਦਿਆਂ ਰੋਂਦਿਆਂ ਸੌ ਗਿਆ। ਪਰ ਜਦ ਬਾਬਾ ਬਾਲਕ ਨਾਥ ਜੀ ਦੇ ਦਰ ਤੇ ਪੁੱਜਿਆ, ਉਸ ਦੀ ਅੱਖਾਂ ਦੇ ਸਾਹਮਣੇ ਉਹਨਾਂ ਦੀ ਮੂਰਤੀ ਅੱਗੇ ਦੀਵਾ ਲਪਲਪਾਉਂਦਾ ਦਿਸਿਆ। ਉਹ ਨਿਵਿਆ, ਰੋ ਰੋ ਕੇ ਅਰਦਾਸ ਕੀਤੀ, ਬਾਬਾ ਜੀ, ਮੈਥੋਂ ਭੁੱਲ ਹੋਈ, ਪਰ ਮਿਹਰ ਕਰ ਦਿਓ, ਮੈਂ ਥੱਕ ਗਿਆ ਹਾਂ। ਜਦ ਵਾਪਸ ਆਇਆ, 3 ਦਿਨ ਵਿੱਚ ਹੀ ਉਸ ਨੂੰ ਚੰਡੀਗੜ੍ਹ ਦੀ ਇੱਕ ਵੱਡੀ ਕੰਪਨੀ ਤੋਂ ਫੋਨ ਆਇਆ, ਮਨਦੀਪ ਜੀ, ਤੁਹਾਡੀ ਨੌਕਰੀ ਲੱਗ ਗਈ। ਜੋ ਕੰਪਨੀ ਕਹਿ ਰਹੀ ਸੀ ਕਿ ਸਾਡੀਆਂ ਲੋੜਾਂ ਬਹੁਤ ਨੇ, ਉਹ ਅਚਾਨਕ ਕਹਿ ਰਹੀ ਸੀ, ਤੁਸੀਂ ਚੁਣੇ ਗਏ ਹੋ। ਮਨਦੀਪ ਰੋ ਪਿਆ, ਪਰ ਇਹ ਵਾਰੀ ਖੁਸ਼ੀ ਵਾਲੇ ਹੰਝੂ ਸਨ। ਉਹ ਸਮਝ ਗਿਆ, ਇਹ ਰੱਬ ਦੀ ਨਜ਼ਰ ਸੀ, ਬਾਬਾ ਬਾਲਕ ਨਾਥ ਜੀ ਦੀ ਮਿਹਰ ਸੀ। ਉਸ ਦਿਨ ਤੋਂ ਮਨਦੀਪ ਨੇ ਇੱਕ ਵਾਅਦਾ ਕੀਤਾ, ਕਦੇ ਵੀ ਵਿਸ਼ਵਾਸ ਨਾ ਗਵਾਉਂਦਾ। ਉਹ ਹੁਣ ਰੋਜ਼ ਇੱਕ ਜਾਪ ਕਰਦਾ, ਓਮ ਬਾਬਾ ਬਾਲਕ ਨਾਥਾਏ ਨਮः। ਉਹ ਕਹਿੰਦਾ, ਮੇਰੀ ਮਾਂ ਰੋਂਦੀ ਸੀ ਦੁੱਖਾਂ ਕਰਕੇ, ਹੁਣ ਉਹ ਰੋਂਦੀ ਏ ਮਿਹਰਾਂ ਕਰਕੇ। ਅਜਿਹੀਆਂ ਕਈ ਕਹਾਣੀਆਂ ਨੇ ਜਿੱਥੇ ਬਾਬਾ ਜੀ ਨੇ ਬਿਨਾਂ ਬੁਲਾਏ ਵੀ ਦਾਤਾ ਬਣ ਕੇ ਮਿਹਰ ਕਰ ਦਿੱਤੀ।
ਅਜਿਹੇ ਹਜ਼ਾਰਾਂ ਘਰਾਂ ਵਿੱਚ ਰੋਟੀ ਨਹੀਂ ਸੀ, ਹੁਣ ਉੱਥੇ ਰੋਟੀਆਂ ਵੰਡ ਰਹੇ ਨੇ। ਅਜਿਹੇ ਲੋਕ ਜਿਹੜੇ ਮਰ ਜਾਣਾ ਚਾਹੁੰਦੇ ਸੀ, ਉਹ ਹੁਣ ਹੋਰਾਂ ਨੂੰ ਜੀਣਾ ਸਿਖਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਵਾਰੀ ਸੱਚੇ ਦਿਲ ਨਾਲ ਬਾਬਾ ਬਾਲਕ ਨਾਥ ਜੀ ਨੂੰ ਯਾਦ ਕੀਤਾ। ਜੇ ਤੁਸੀਂ ਵੀ ਅੱਜ ਇਹ ਵੀਡੀਓ ਸੱਚੇ ਦਿਲ ਨਾਲ ਵੇਖ ਰਹੇ ਹੋ ਤੇ ਤੁਹਾਡਾ ਵਿਸ਼ਵਾਸ ਅਜੇ ਵੀ ਥੋੜ੍ਹਾ ਜਿਹਾ ਵੀ ਜਿੰਦਾਬਾਦ ਏ, ਤਾਂ ਇਹ ਵੀਡੀਓ ਤੁਹਾਡੇ ਲਈ ਮਿਹਰ ਲੈ ਕੇ ਆ ਸਕਦੀ ਏ। ਸਿਰਫ ਬੈਠੋ, ਮਨ ਲਾ ਕੇ ਵੇਖੋ ਤੇ ਕੁਝ ਨਾ ਕਹੋ, ਸਗੋਂ ਰੱਬ ਨਾਲ ਗੱਲਾਂ ਕਰੋ। ਤੁਸੀਂ ਸ਼ਾਇਦ ਕਦੇ ਨਹੀਂ ਜਾਣਦੇ ਕਿ ਕਿਹੜੀ ਘੜੀ ਬਾਬਾ ਬਾਲਕ ਨਾਥ ਜੀ ਤੁਹਾਡੀ ਅਰਦਾਸ ਸੁਣ ਲੈਣ, ਤੇ ਜੇ ਉਹ ਸੁਣ ਲੈਣ ਤਾਂ ਉਹ ਦਿੰਦੇ ਨੇ ਰੱਬਾਂ ਵਾਲੀ ਦਾਤ।